ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਟਰੈਕਟਰਾਂ ਦੀ ਵੀਡੀਓ ਲੈ ਕੇ ਆ ਗਏ। ਟਰੈਕਟਰ ਬਹੁਤ ਜ਼ਿਆਦਾ ਤੇ ਬਹੁਤ ਸੋਹਣੇ ਟਰੈਕਟਰ ਖੜੇ ਨੇ। ਬਾਈ ਜੀ ਆਪਣੇ ਨਾਲ ਨੇ, ਬਾਈ ਤੁਹਾਨੂੰ ਦੱਸਣਗੇ ਕਿੱਥੇ ਐਡਰੈਸ ਆ ਪੂਰਾ ਪ੍ਰੋਪਰ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ ਦੱਸਿਓ ਆਪਣਾ ਐਡਰੈਸ ਕਿੱਥੇ ਹੈ ਜੀ ਇਹ?
ਇਹ ਸਰਹੰਦ ਤੋਂ ਨਾ ਭਾਦਸੋਂ ਰੋਡ ਤੇ ਆ, 4 ਕਿਲੋਮੀਟਰ ਸੌਂਡਾ ਪਿੰਡ।
ਜੀ ਜੀ ਸਰ, ਤੇ ਲੋਕੇਸ਼ਨ ਮੰਨ ਲਓ ਸਰਹੰਦ ਤੋਂ ਜਦੋਂ ਭਾਦਸੋਂ ਆਉਂਦੇ ਆ ਉਸ ਸਥਾਨ ਦੇ।
ਹਾਂ ਹਾਂ, ਨਹਿਰ ਤੇ ਪਹਾੜਾਂ ਤੇ ਪੈਂਦਾ ਪਿੰਡ ਸੌਂਡਾ।
ਜੀ ਚਲੋ ਜੀ, ਦੱਸਿਓ ਉਹ ਪਿੱਛੇ ਆਪਣੇ ਟਰੈਕਟਰ ਜਿਹੜਾ ਖੜਾ ਉਹ ਤੋਂ ਸ਼ੁਰੂ ਕਰ ਲੈਂਦੇ ਆ ਜੀ।
ਹਾਂਜੀ,
ਉਹ ਕਿੰਨਾ ਮਾਡਲ ਆ ਸਰ?
ਇਹ 99 ਮਾਡਲ ਹੈ ਜੀ, 585।
ਅੱਛਾ, 99 ਮਾਡਲ ਜੀ।
ਹਾਂਜੀ
ਤੇ ਲੈ ਵੀ ਦੋਸਤੋ, 99 ਮਾਡਲ ਆ, ਤੁਹਾਡੇ ਸਾਹਮਣੇ ਕੰਡੀਸ਼ਨ ਆ, Mahindra 585 DI। ਤੇ ਟਾਇਰ ਕਿੰਨੇ ਨੇ ਸਰ? 13 ਦੇ ਜੀ?
ਹਾਂਜੀ, 13 ਦੇ 10।
13 ਦੇ ਟਾਇਰਾਂ 'ਚ। ਇੰਜਨ ਗੇਅਰ ਕਿਵੇਂ ਆ ਜੀ?
ਇੰਜਣ ਗੇਅਰ ਠੀਕ ਹੈ, ਡਬਲ ਕਲੱਚ ਹੈ।
ਡਬਲ ਕਲੱਚ ਆ ਦੋਸਤੋ, ਇੰਜਨ ਗੇਅਰ ਦੀ ਬਿਲਕੁਲ ਓਕੇ ਕੰਡੀਸ਼ਨ ਆ। ਤੇ ਸਰ ਡਿਮਾਂਡ ਆਪਾਂ ਕਿੰਨੀ ਕੀ ਕਰਦੇ ਆ ਇਹਦੀ?
ਇਹਦਾ 1,85,000।
ਲੈ ਵੀ ਦੋਸਤੋ, 1,85,000 ਦੇ ਵਿੱਚ ਇਹ ਟਰੈਕਟਰ ਮਿਲ ਜੂਗਾ। ਸਰ ਲੋਨ ਦੀ ਫੈਸਿਲਿਟੀ ਹੋ ਜੂ ਇਹ ਤੇ ਕਿ ਨਹੀਂ?
ਨਹੀਂ, ਤੇ ਨਹੀਂ ਹੁੰਦਾ ਜੀ ਇਹ।
ਅੱਛਾ, ਲੋਨ ਨਹੀਂ ਹੋਣਾ। ਲੈ ਵੀ ਦੋਸਤੋ, ਨਗਦ ਕੈਸ਼ ਤੁਹਾਨੂੰ ਲੈ ਕੇ ਜਾਣਾ ਪਊਗਾ।
ਹਾਂਜੀ, ਇਹਦੀ ਪਾਸਿੰਗ ਖਤਮ ਹੋਊਗੀ ਨਾ।
ਜੀ ਸਰ ਜੀ। ਤੇ ਹਾਂਜੀ ਸਰ, ਉਸ ਤੋਂ ਬਾਅਦ ਵਾਲਾ ਟਰੈਕਟਰ ਦੱਸਿਓ ਜੀ।
ਇਹ Arjuna ਜੀ 555,
Arjun 555 power steering.
11।
ਹਾਂਜੀ,
ਹਾਂਜੀ, 11 ਮਾਡਲ, ਤੇਲ ਬ੍ਰੇਕਾਂ ਵਾਲਾ।
ਲੈ ਵੀ 2011 ਮਾਡਲ ਆ ਦੋਸਤੋ, ਤੇਲ ਬ੍ਰੇਕਾਂ ਵਾਲਾ ਆ। ਟਾਇਰ ਕਿੰਨੇ ਦੇ ਨੇ ਸਰ?
ਇਹਨੂੰ 14 ਦੇ ਜੀ।
14 ਦੇ ਟਾਇਰਾਂ 'ਚ ਆ ਦੋਸਤੋ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆ, ਨਵੀਂ ਕੰਡੀਸ਼ਨ ਦੇ ਵਿੱਚ ਤੁਹਾਨੂੰ ਟਰੈਕਟਰ ਮਿਲ ਜੂਗਾ। ਤੇ ਸਰ ਇਹਦੀ ਡਿਮਾਂਡ ਆਪਾਂ ਕਿੰਨੀ ਕੁ ਕਰਦੇ ਹਾਂ ਜੀ?
ਇਹਦੀ 360 ਜੀ।
3,60,000 ਦੇ ਵਿੱਚ ਦੋਸਤੋ ਆਹ ਟਰੈਕਟਰ ਤੁਹਾਨੂੰ ਦਿੱਤਾ ਜਾਊਗਾ। ਉਸ ਤੋਂ ਬਾਅਦ ਵਾਲਾ ਜੀ Sonalika ਆ ਗਿਆ 750 DI।
ਹਾਂਜੀ, ਇਹ 4 ਮਾਡਲ ਆ।
ਇਹ 4 ਮਾਡਲ ਆ ਦੋਸਤੋ, ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ ਤੁਹਾਡੇ ਸਾਹਮਣੇ ਆ। ਇੰਜਨ ਗੇਅਰ ਦਾ ਬਿਲਕੁਲ ਓਕੇ ਆ ਤੇ 14 ਦੇ ਟਾਇਰਾਂ 'ਚ ਆ ਇਹ। ਸਰ ਇਹਦੀ ਕੀ ਡਿਮਾਂਡ ਕਰਦੇ ਆਪਾਂ ਜੀ?
ਇਹਦੀ 185 ਜੀ।
ਲੈ ਵੀ ਦੋਸਤੋ, 1,85,000 ਦੇ ਵਿੱਚ ਇਹ ਟਰੈਕਟਰ ਤੁਹਾਨੂੰ ਦਿੱਤਾ ਜਾਊਗਾ। ਉਸ ਤੋਂ ਬਾਅਦ ਜੀ
ਇਹ 50 75 ਹੈ ਜੀ, 75 ਪਾਵਰ ਦਾ।
ਲਓ ਜੀ, ਜੌਨ ਡੀਅਰ ਆ ਗਿਆ 4x4। ਜੇ ਕਿਸੇ ਵੀਰ ਨੇ ਲੈਣਾ ਹੋਵੇ, ਇਹ ਵੀ ਟਰੈਕਟਰ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਆ। BKT ਦੇ ਟਾਇਰ ਲੱਗੇ ਹੋਏ ਨੇ, 18 ਦੇ ਟਾਇਰਾਂ 'ਚ ਆ। ਟਰੈਕਟਰ ਦੇਖ ਲਓ ਤੁਸੀਂ, ਰੂਹ ਖੁਸ਼ ਹੋ ਜਾਊਗੀ ਤੁਹਾਡੀ ਦੇਖ ਕੇ, ਇੰਨੀ ਸੋਹਣੀ ਕੰਡੀਸ਼ਨ ਦੇ ਵਿੱਚ ਤੁਹਾਨੂੰ ਟਰੈਕਟਰ ਦਿੱਤਾ ਜਾਊਗਾ। ਤੇ ਟਰੈਕਟਰ ਤੇ ਤੁਸੀਂ ਨਿਗਾਹ ਮਾਰੋ, ਮੈਂ ਕਹਿੰਦਾ ਭੁੱਖ ਲਹਿੰਦੀ ਆ ਟਰੈਕਟਰ ਦੇਖ ਕੇ। ਤੇ ਬਾਈ ਜੀ ਇਹਦੀ ਕੀ ਡਿਮਾਂਡ ਆ ਜੀ?
ਇਹਦੀ 11 ਲੱਖ ਜੀ।
11 ਲੱਖ ਰੁਪਏ ਦੋਸਤੋ ਇਹ ਟਰੈਕਟਰ ਦੀ ਡਿਮਾਂਡ ਆ। ਬਾਕੀ ਮੌਕੇ ਤੇ ਮਾੜਾ ਮੋਟਾ ਐਡਜਸਟਮੈਂਟ ਕਰ ਲਾਂਗੇ।
75 HP ਦਾ।
75 HP ਦਾ। ਲੋਨ ਦੀ ਫੈਸਿਲਿਟੀ ਸਾਰਾ ਹੈਗੀ ਹੈ ਤੇ?
ਹਾਂਜੀ, ਇਹ ਤੇ ਹੋ ਜੂ।
ਲੈ ਵੀ ਦੋਸਤੋ, ਲੋਨ ਹੋ ਜਾਊਗਾ, ਥੋੜੇ ਮੋਟੇ ਪੈਸੇ ਭਰ ਕੇ ਸਿਬਲ ਤੁਹਾਡਾ ਸਹੀ ਆ, ਲੋਨ ਹੋ ਜੂ ਇਹ ਤੇ। ਤੇ ਉਸ ਤੋਂ ਬਾਅਦ ਸਰ Sonalika 55 DI ਜੀ।
55, ਹਾਂਜੀ ਹਾਂਜੀ।
ਇਹ ਸਰ ਕਿੰਨਾ ਮਾਡਲ ਆ ਜੀ?
ਇਹ 2000 ਮਾਡਲ ਹੈ ਜੀ।
2000 ਮਾਡਲ ਆ ਦੋਸਤੋ। ਜੇ ਕੋਈ ਛੋਟੇ ਜ਼ਿਮੀਦਾਰ ਨੇ ਲੈਣਾ ਹੋਵੇ, ਉਹ ਵੀ ਟਰੈਕਟਰ ਉਰੇ ਤੁਹਾਨੂੰ ਮਿਲ ਜੂ ਦੇਖਣ ਨੂੰ। ਸਰ ਕੀ?
ਇਹਦਾ ਇੰਜਣ ਪੰਪ ਦਾ ਕੰਮ ਹੋਇਆ ਵਾ ਸਾਰਾ।
ਅੱਛਾ ਜੀ, 2,15,000 ਰੁਪਇਆ ਦੋਸਤੋ ਇਹਦੀ ਡਿਮਾਂਡ ਆ।
ਇਹ 215।
ਬਾਕੀ ਮੌਕੇ ਤੇ ਮਾੜਾ ਮੋਟਾ ਐਡਜਸਟਮੈਂਟ ਕਰ ਲਾਂਗੇ।
ਤੇ ਦੇਖ ਸਕਦੇ ਹੋ ਇੰਜਨ ਗੇਅਰ ਦਾ ਸਰ ਕਿਵੇਂ ਹੈ ਜੀ ਇਹ?
ਇਹ ਠੀਕ ਹੈ ਜੀ, ਮਤਲਬ ਸਾਫ ਹੈ।
ਇੰਜਨ ਗੇਅਰ ਦਾ ਬਿਲਕੁਲ ਦੋਸਤੋ ਓਕੇ ਆ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆ। ਤੁਸੀਂ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ, ਤੁਹਾਨੂੰ ਦਿਖਾ ਰਹੇ ਆ ਆਪਾਂ। ਤੇ ਸਰ ਇਹਦੀ ਕੀ ਡਿਮਾਂਡ ਕਰਦੇ ਆ ਜੀ?
ਇਹਦੀ 260 ਜੀ।
ਲੈ ਵੀ ਦੋਸਤੋ, 2,60,000 ਦੇ ਵਿੱਚ ਤੁਹਾਨੂੰ ਇਹ ਟਰੈਕਟਰ ਦਿੱਤਾ ਜਾਊਗਾ। ਉਸ ਤੋਂ ਬਾਅਦ ਆ ਗਿਆ ਜ਼ਿਮੀਂਦਾਰਾਂ ਦੀ ਪਸੰਦ ਫੇਰ ਜੌਨ ਡੀਅਰ। ਤੇ ਸਰ ਇਹ ਦੱਸਿਓ ਕਿੰਨਾ ਮਾਡਲ ਆ ਜੀ?
ਇਹ 12 ਜੀ।
ਲੈ ਵੀ ਦੋਸਤੋ, 12 ਮਾਡਲ ਆ, ਇੰਜਨ ਗੇਅਰ ਦਾ ਬਿਲਕੁਲ ਇਹ ਵੀ ਓਕੇ ਆ। ਕਿੰਨੇ ਦੇ ਟਾਇਰਾਂ 'ਚ ਆ ਜੀ ਇਹ?
14 ਜੀ।
14 ਦੇ ਟਾਇਰਾਂ 'ਚ ਆ ਦੋਸਤੋ, ਬਹੁਤ ਘੱਟ ਚੱਲਿਆ ਹੋਇਆ, ਜ਼ਿਮੀਂਦਾਰ ਲਵੇ ਖੜਾ ਸੀ, ਇਹ ਵੀ ਬਾਈ ਹੁਣਾਂ ਨੇ ਲਿਆਂਦਾ ਜਿੱਥੋਂ, ਬਹੁਤ ਸੋਹਣੀ ਕੰਡੀਸ਼ਨ ਆ। ਤੇ ਸਰ ਇਹਦੀ ਕੀ ਡਿਮਾਂਡ ਆ ਜੀ?
ਇਹਦੀ ਡਿਮਾਂਡ ਹੈਗੀ ਜੀ 360।
3,60,000 ਚ ਦੋਸਤੋ ਇਹ ਵੀ ਟਰੈਕਟਰ ਤੁਹਾਨੂੰ ਦਿੱਤਾ ਜਾਊਗਾ।
ਆਹ ਕੱਢਦੀ ਕਾਲੇ ਕਰਾਓ।
ਤੇ ਸਰ ਇਧਰੋਂ ਮਹਿੰਦਰਾ ਦਾ ਜੀ?
ਇਹ ਹੈਗਾ 6 ਮਾਡਲ ਜੀ।
ਲੈ ਵੀ ਡਿਮਾਂਡ ਆ ਸਰ?
ਇਹਦੀ ਡਿਮਾਂਡ ਹੈਗੀ ਜੀ 215।
2,15,000 ਚ ਇਹ ਵੀ ਟਰੈਕਟਰ ਤੁਹਾਨੂੰ ਦਿੱਤਾ ਜਾਊਗਾ ਦੋਸਤੋ।
ਹਾਂਜੀ, ਹੁਣ ਤਾਂ ਸਾਡੇ ਮਾਮੇ ਦੇ ਮੁੰਡੇ ਦਾ।
ਹਾਂਜੀ ਸਰ, ਇਹ ਕਿੰਨਾ ਮਾਡਲ ਆ ਜੀ?
99।
ਲਓ ਜੀ, 2099 1999 ਮਾਡਲ ਆ ਗਿਆ ਜੀ। ਸਰ ਇਹਦੀ ਕੀ ਡਿਮਾਂਡ ਕਰਦੇ ਜੀ ਆਪਾਂ?
ਇਹਦੀ 160 ਜੀ।
ਲੈ ਵੀ ਦੋਸਤੋ, 1,60,000 ਦੇ ਵਿੱਚ ਇਹ ਵੀ ਟਰੈਕਟਰ ਮਿਲ ਜੂਗਾ। ਟਾਇਰ ਟੂਰ ਬਿਲਕੁਲ ਓਕੇ ਨੇ, ਇੰਜਨ ਗੇਅਰ ਦਾ ਬਿਲਕੁਲ ਸਾਫ ਸੁਥਰਾ ਆ। ਤੇ ਉਸ ਤੋਂ ਬਾਅਦ ਵਾਲਾ ਜੀ ਸਵਰਾਜ 855 FE, ਇਹ ਕਿੰਨਾ ਮਾਡਲ ਆ ਜੀ?
ਇਹ 9 ਮਾਡਲ ਹੈ, ਓਰੀਜਨਲ ਟਰੈਕਟਰ ਜੀ ਟੂਰਨਾਮੈਂਟ।
ਠੀਕ ਆ ਜੀ, ਓਰੀਜਨਲ ਟਰੈਕਟਰ ਆ ਦੋਸਤੋ, ਇੰਜਨ ਗੇਅਰ ਦਾ ਇਹ ਵੀ ਬਿਲਕੁਲ ਓਕੇ ਆ, ਬਿਲਕੁਲ ਨਵੇਂ ਕੰਡੀਸ਼ਨ ਵਰਗੇ ਟਾਇਰ ਪਏ ਨੇ। ਇਹਦੀ ਕੀ ਡਿਮਾਂਡ ਕਰਦੇ ਆ ਸਰ?
ਇਹਦੀ 3.5।
3.5 ਲੱਖ ਰੁਪਏ ਦਾ ਦੋਸਤੋ ਇਹ ਟਰੈਕਟਰ ਤੁਹਾਨੂੰ ਮਿਲ ਜੂਗਾ, ਬਾਕੀ ਮੌਕੇ ਤੇ ਮਾੜਾ ਮੋਟਾ ਐਡਜਸਟਮੈਂਟ ਹੋ ਜੂਗੀ। ਉਸ ਤੋਂ ਬਾਅਦ ਵਾਲਾ ਜੀ ਮੈਸੀ,
ਇਹ ਹੈਗਾ 11 ਮਾਡਲ ਜੀ।
ਇਹ ਹੈਗਾ 2011 ਮਾਡਲ ਦੋਸਤੋ। ਤੇ ਇਹਦੀ ਸਰ ਆਪਾਂ ਕੀ ਡਿਮਾਂਡ ਕਰਦੇ ਹਾਂ ਜੀ?
ਇਹਦੀ ਹੈਗੀ ਜੀ 370, ਨਾ ਨਾ, 2,70,000।
3 ਲੱਖ 2,70,000 ਦੇ ਵਿੱਚ ਤੁਹਾਨੂੰ ਦੋਸਤੋ ਇਹ ਟਰੈਕਟਰ ਦਿੱਤਾ ਜਾਊਗਾ। ਤੁਹਾਡੇ ਸਾਹਮਣੇ ਕੰਡੀਸ਼ਨ ਆ, ਇੰਜਨ ਗੇਅਰ ਦੀ ਬਾਰ-ਬਾਰ ਅਸੀਂ ਕਹਿ ਰਹੇ ਹਾਂ ਵੀ ਫੁੱਲ ਗਾਰੰਟੀ ਹੋਊਗੀ ਹਰ ਇੱਕ ਟਰੈਕਟਰ ਦੀ, ਬਾਈ ਹੋਣਾ ਕਨੀਓ ਫੁੱਲ ਗਾਰੰਟੀ ਆ। ਹਾਂਜੀ ਸਰ, ਇਹ ਕਿੰਨਾ ਮਾਡਲ ਆ ਜੀ?
2001 ਜੀ।
2001 ਜੀ। ਇੰਜਨ ਗੇਅਰ ਦਾ ਕਿਵੇਂ ਹੈ ਜੀ ਇਹ?
ਇਹ ਠੀਕ ਹੈ ਜੀ, ਸਾਰਾ ਹੀ ਟਾਇਰ ਟੂਰ ਜੀ ਵਧੀਆ।
ਓਰੀਜਨਲ ਆ ਜੀ ਐਨ ਪੂਰਾ?
ਹਾਂਜੀ ਹਾਂ।
ਲੈ ਵੀ ਦੋਸਤੋ, ਓਰੀਜਨਲ ਟਰੈਕਟਰ ਆ ਜੀ। ਇਹਦੀ ਸਰ ਕੀ ਡਿਮਾਂਡ ਕਰਦੇ ਜੀ ਆਪਾਂ?
ਇਹਦੀ ਹੈਗੀ ਜੀ 235।
ਲੈ ਵੀ ਦੋਸਤੋ, 2,35,000 ਦੇ ਵਿੱਚ ਇਹ ਟਰੈਕਟਰ ਤੁਹਾਨੂੰ ਮਿਲ ਜੂਗਾ। ਤੇ ਉਸ ਤੋਂ ਬਾਅਦ ਵਾਲਾ ਸਰ ਅਰਜਨ ਆ ਗਿਆ ਜੀ। ਅਰਜਨ ਕਿੰਨਾ ਮਾਡਲ ਆ ਸਰ?
13 ਜੀ।
13 ਜੀ। ਇੰਜਨ ਗੇਅਰ ਦਾ ਕਿਵੇਂ ਜੀ?
ਇਹ ਠੀਕ ਹੈ ਜੀ।
ਠੀਕ ਆ, ਤੇ ਇਹਦੀ ਕੀ ਡਿਮਾਂਡ ਆ ਸਰ?
ਇਹਦੀ 410 ਜੀ।
ਲੈ ਵੀ ਦੋਸਤੋ, 4,10,000 ਦੇ ਵਿੱਚ ਅਰਜਨ ਮਿਲ ਜੂਗਾ। ਸਰ ਲੋਨ ਹੋ ਜੂ ਇਹ ਤੇ?
ਇਹ ਤੇ ਹੋ ਜੂਗਾ ਜੀ।
ਲੈ ਵੀ ਦੋਸਤੋ, ਲੋਨ ਦੀ ਫੈਸਿਲਿਟੀ ਵੀ ਅਵੇਲੇਬਲ ਆ। ਤੇ ਉਸ ਤੋਂ ਬਾਅਦ ਸਰ ਇਹ ਆ ਗਿਆ ਜੀ ਮਹਿੰਦਰਾ ਦਾ, ਇਹ ਕਿਹੜਾ ਜੀ?
ਇਹ 585 4x4।
ਅੱਛਾ, 4x4 ਆ ਗਿਆ ਦੋਸਤੋ, 585 ਦੇਖ ਸਕਦੇ ਹੋ, ਇਹ ਵੀ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਆ। ਕਿੰਨਾ ਮਾਡਲ ਆ ਸਰ ਇਹ?
23 ਲਾਸਟ ਦਾ ਜੀ ਇਹ।
ਲੈ ਵੀ ਦੋਸਤੋ, ਨਵਾਂ ਹੀ ਟਰੈਕਟਰ ਆ, 23 ਲਾਸਟ ਦਾ।
ਦੇਖ ਸਕਦੇ ਹੋ, ਐਨ ਓਕੇ ਕੰਡੀਸ਼ਨ ਆ, 4x4 ਆ, ਜੇ ਕਿਸੇ ਵੀਰ ਨੇ ਲੈਣਾ ਹੋਵੇ। ਤੇ ਇਹ ਵੀ ਟਰੈਕਟਰ ਉਰੇ ਖੜਾ। ਸਰ, ਕਿੰਨੀ ਇਹਦੀ ਡਿਮਾਂਡ ਕਰਦੇ ਆਪਾਂ?
ਇਹਦੀ 690।
6,90,000 ਦੇ ਵਿੱਚ ਦੋਸਤੋ ਤੁਹਾਨੂੰ ਇਹ ਟਰੈਕਟਰ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਮਿਲ ਜੂਗਾ। ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ ਆ। ਤੇ ਉਸ ਤੋਂ ਬਾਅਦ ਆ ਜੀ ਫਾਰਮ 45 ਆ ਗਿਆ ਫਾਰਮ।
ਹਾਂਜੀ, 45।
ਇਹ ਕਿੰਨਾ ਮਾਡਲ ਆ ਜੀ?
2000 ਮਾਡਲ ਹੈ।
ਲੈ ਵੀ ਦੋਸਤੋ, 2000 ਮਾਡਲ ਆ। ਤੇ ਇਹਦੀ ਕੀ ਸਰ ਕੀ ਡਿਮਾਂਡ ਆ ਜੀ?
ਇਹਦੀ 180 ਹੈ ਜੀ।
1,80,000 ਦੇ ਵਿੱਚ ਦੋਸਤੋ ਤੁਹਾਨੂੰ ਇਹ ਟਰੈਕਟਰ ਮਿਲ ਜੂਗਾ। ਇਹ ਵੀ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆ ਜੀ। ਤੇ ਉਸ ਤੋਂ ਬਾਅਦ ਆ ਗਿਆ ਸਵਰਾਜ 855 FE 4x4। ਤੇ ਦੇਖ ਸਕਦੇ ਹੋ ਦੋਸਤੋ ਇਹਦੀ ਕੰਡੀਸ਼ਨ ਤੁਸੀਂ, ਮੈਂ ਕਹਿੰਦਾ ਇਹ ਵੀ ਟਰੈਕਟਰ ਭੁੱਖ ਲਹਿੰਦੀ ਆ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਖੜਾ ਉਰੇ। ਤੇ ਸਰ, ਇਹਦੀ ਕਿੰਨੀ ਡਿਮਾਂਡ ਆ ਜੀ ਆਪਣੀ?
ਇਹ 21 ਮਾਡਲ ਹੈ ਜੀ।
ਹਾਂਜੀ।
7.25।
21 ਮਾਡਲ ਦੋਸਤੋ, 7.25 ਲੱਖ ਰੁਪਏ ਤੁਹਾਨੂੰ ਦਿੱਤਾ ਜਾਊਗਾ। ਬਹੁਤ ਸੋਹਣੀ ਕੰਡੀਸ਼ਨ ਆ ਇਹ ਟਰੈਕਟਰ ਦੀ, ਦੇਖ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਫਾਰਮ ਟਰੈਕ 60 ਜੀ। ਇਹ ਕਿੰਨਾ ਮਾਡਲ ਆ ਜੀ?
ਇਹ 8 ਮਾਡਲ ਹੈ ਜੀ।
ਇਹ ਦੋਸਤੋ 2008 ਮਾਡਲ ਆ। ਇਹਦੀ ਕੀ ਡਿਮਾਂਡ ਆ ਸਰ?
ਇਹਦੀ 275 ਜੀ।
2,75,000 ਦੇ ਵਿੱਚ ਤੁਹਾਨੂੰ ਦੋਸਤੋ ਇਹ ਟਰੈਕਟਰ ਮਿਲ ਜੂਗਾ। ਉਸ ਤੋਂ ਬਾਅਦ ਆ ਗਿਆ 911। ਇਹ ਸਰ ਕਿੰਨਾ ਮਾਡਲ ਆ ਜੀ?
ਇਹ 95 ਮਾਡਲ ਹੈ ਜੀ।
95 ਮਾਡਲ ਆ ਦੋਸਤੋ। ਜੇ ਕਿਸੇ ਵੀਰ ਨੇ ਤਿਆਰ ਕਰਵਾਉਣਾ ਹੋਵੇ, ਸ਼ੌਂਕੀਆ ਰੱਖਣਾ ਹੋਵੇ ਤਾਂ ਇਹ ਟਰੈਕਟਰ ਵੀ ਤੁਸੀਂ ਲਿਜਾ ਸਕਦੇ ਹੋ। ਸਰ, ਕੀ ਡਿਮਾਂਡ ਹੈ ਇਹਦੀ?
ਇਹਦੀ 180 ਜੀ।
1,80,000 ਦੇ ਵਿੱਚ ਦੋਸਤੋ ਇਹ ਟਰੈਕਟਰ ਤੁਹਾਨੂੰ ਮਿਲ ਜੂਗਾ। ਉਸ ਤੋਂ ਬਾਅਦ ਆ ਗਿਆ ਸਵਰਾਜ ਜਹਾਜ਼ ਆ ਗਿਆ ਜੀ। ਇਹ ਸਰ ਕਿੰਨਾ ਮਾਡਲ ਆ ਜੀ?
ਇਹ ਵੀ 21 ਹੈ ਜੀ।
2000 ਦੋਸਤੋ 21 ਮਾਡਲ ਆ। ਤੇ ਕਿੰਨੀ ਸਰ ਡਿਮਾਂਡ ਕਰਦੇ ਆਪਾਂ ਇਹਦੀ?
ਇਹਦੀ 9.25 ਜੀ। 3 ਸਪੀਡ ਹੈ।
9.25 ਲੱਖ। 3 ਸਪੀਡ ਆ, 9.25 ਲੱਖ ਰੁਪਈਆ ਇਹਦੀ ਡਿਮਾਂਡ ਆ। ਬਾਕੀ ਮੌਕੇ ਤੇ ਮਾੜਾ ਮੋਟਾ ਐਡਜਸਟਮੈਂਟ ਹੋ ਜੂਗੀ। ਲੋਨ ਦੀ ਫੈਸਿਲਿਟੀ ਵੀ ਅਵੇਲੇਬਲ ਆ ਦੋਸਤੋ। ਲੈ ਵੀ ਦੋਸਤੋ, ਉਹ ਤੋਂ ਬਾਅਦ ਆ ਗਿਆ ਸਵਰਾਜ 735 FE। ਇਹ ਵੀ ਬਹੁਤ ਸੋਹਣਾ ਟਰੈਕਟਰ ਆ, ਤੁਸੀਂ ਦੇਖ ਸਕਦੇ ਹੋ। ਮੈਂ ਕਹਿੰਦਾ ਬਹੁਤ ਸੋਹਣਾ ਪਿਆ ਟਰੈਕਟਰ। ਸਰ, ਇਹ ਕਿੰਨਾ ਮਾਡਲ ਆ ਜੀ?
ਇਹ 8 ਮਾਡਲ ਹੈ ਜੀ।
2000 ਦੋਸਤੋ 8 ਮਾਡਲ ਆ। ਤੇ ਸਰ, ਕੀ ਡਿਮਾਂਡ ਕਰਦੇ ਆਪਾਂ ਇਹਦੀ?
ਇਹਦਾ 240 ਜੀ।
ਲੈ ਵੀ ਦੋਸਤੋ, 2,40,000 ਦੇ ਵਿੱਚ ਇਹ ਟਰੈਕਟਰ ਤੁਹਾਨੂੰ ਮਿਲ ਜੂਗਾ। ਤੇ ਸਰ, ਇਹਤੇ ਲੋਨ ਹੋ ਜੂ?
ਇਹ ਤੇ ਹੋ ਜੂ।
ਦੋਸਤੋ, ਲੋਨ ਵੀ ਇਹ ਤੇ ਤੁਹਾਨੂੰ ਮਿਲ ਜੂਗਾ, ਹੋ ਜੂਗਾ ਲੋਨ ਵੀ ਇਹ ਤੇ। ਉਸ ਤੋਂ ਬਾਅਦ ਸਰ ਆ ਗਿਆ ਮਹਿੰਦਰਾ ਦਾ। ਇਹ ਸਰ ਕਿੰਨਾ ਮਾਡਲ ਆ ਜੀ?
ਇਹ 7 ਮਾਡਲ ਹੈ ਜੀ।
7 ਮਾਡਲ ਆ ਦੋਸਤੋ, ਦੇਖ ਸਕਦੇ ਹੋ, ਇਹਦੀ ਕੰਡੀਸ਼ਨ ਵੀ ਤੁਹਾਡੇ ਸਾਹਮਣੇ ਆ। ਤੇ ਸਰ, ਇਹਦੀ ਆਪਾਂ ਕੀ ਡਿਮਾਂਡ ਕਰਦੇ ਆ ਜੀ?
ਇਹਦੀ 215 ਜੀ।
2,15,000 ਰੁਪਇਆ ਦੋਸਤੋ ਇਹ ਟਰੈਕਟਰ ਦੀ ਡਿਮਾਂਡ ਆ। ਤੇ ਉਸ ਤੋਂ ਬਾਅਦ ਆ ਗਿਆ ਜੀ ਪ੍ਰੀਤ।
ਉਹਨੂੰ ਮਾਰ ਲਈ ਕਾਲੇ ਪਾਣੀ ਆ।
ਤੇ ਉਹ ਪ੍ਰੀਤ ਸਰ, ਇਹ ਕਿੰਨਾ ਮਾਡਲ ਆ ਜੀ?
ਉਹ ਜਿਹੜਾ ਇਹ ਹੈਗਾ 20 ਮਾਡਲ ਜੀ।
ਲੈ ਵੀ ਦੋਸਤੋ, 2020 ਮਾਡਲ ਆ।
ਜਿਹੜਾ ਲਾਇਆ ਵਾ ਉਹਨੂੰ ਪਾਣੀ ਦੇ ਵਿੱਚ ਹੀ ਮਾਰ ਲਾ ਮਾੜਾ ਜਿਹਾ। 380।
ਲੈ ਵੀ ਦੋਸਤੋ, 2020 ਮਾਡਲ ਆ, 3,80,000 ਰੁਪਇਆ ਇਹ ਟਰੈਕਟਰ ਦੀ ਡਿਮਾਂਡ ਆ। ਤੁਹਾਡੇ ਸਾਹਮਣੇ ਕੰਡੀਸ਼ਨ ਆ ਟਰੈਕਟਰ ਦੀ। ਤੇ ਉਸ ਤੋਂ ਬਾਅਦ ਆ ਗਿਆ ਸਵਰਾਜ 855 FE। Sir, ਇਹ ਕਿੰਨਾ ਮਾਡਲ ਆ ਜੀ?
ਇਹ ਵਿਕਿਆ ਵਾ ਜੀ।
ਅੱਛਾ, ਇਹ ਵਿਕ ਚੁੱਕਿਆ।
13 ਮਾਡਲ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਸਰ, ਮਹਿੰਦਰਾ ਦਾ ਇਹ ਕਿਹੜਾ ਮਾਡਲ ਆ ਜੀ?
94 ਜੀ।
ਲੈ ਵੀ ਦੋਸਤੋ, 94 ਮਾਡਲ ਆ, ਇਹਦੇ ਵੀ ਟਾਇਰ ਦੇਖ ਸਕਦੇ ਹੋ। ਮੈਂ ਕਹਿੰਦਾ ਓਕੇ ਗੱਲ ਬਣਾਈ ਵੀ ਆ ਟਰੈਕਟਰ ਦੀ, ਮਹਿੰਦਰਾ 265 DI। ਤੇ ਇਹ ਸਰ ਕਿੰਨੀ ਡਿਮਾਂਡ ਕਰਦੇ ਆ ਇਹਦੀ ਆਪਾਂ?
ਇਹ 120 ਜੀ।
ਲੈ ਵੀ ਦੋਸਤੋ, ਫੋਰਡ ਆ ਗਿਆ ਤੁਹਾਡੇ ਵਾਸਤੇ 85 ਮਾਡਲ। ਸਰ, ਇਹਦੀ ਕੀ ਡਿਮਾਂਡ ਆ ਜੀ?
ਹਾਂ ਜੀ, 95,000।
4 ਰੁਪਏ ਦਾ ਦੋਸਤੋ ਇਹ ਫੋਰਡ ਵੀ ਤੁਹਾਨੂੰ ਮਿਲ ਜੂਗਾ। ਉਸ ਤੋਂ ਬਾਅਦ ਆ ਗਿਆ 911। ਸਰ, ਇਹ ਕਿੰਨਾ ਮਾਡਲ ਆ ਜੀ?
ਇਹ 2001 ਹੈ ਜੀ, ਪਾਵਰ ਪਾਵਰ ਸਟੀਅਰਿੰਗ।
2001 ਮਾਡਲ ਆ, ਪਾਵਰ ਸਟੀਅਰਿੰਗ ਆ ਦੋਸਤੋ। ਇਹਦੀ ਡਿਮਾਂਡ ਕਿੰਨੀ ਆ ਸਰ?
ਇਹਦੀ ਡਿਮਾਂਡ ਹੈਗੀ ਜੀ 235।
ਉਧਰੋਂ ਆ ਗਿਆ ਸਵਰਾਜ 855। ਤੇ ਸਰ, ਇਹ ਕਿੰਨਾ ਮਾਡਲ ਆ ਜੀ?
ਇਹ 99 90 ਮਾਡਲ ਹੈ।
ਇਹ 90 ਮਾਡਲ ਆ ਦੋਸਤੋ। ਇਹਦੀ ਕੀ ਡਿਮਾਂਡ ਆ ਸਰ?
ਇਹਦੀ 135 ਜੀ।
1,35,000 ਚ ਦੋਸਤੋ ਇਹ ਵੀ ਟਰੈਕਟਰ ਤੁਹਾਨੂੰ ਦੇਖਣ ਨੂੰ ਮਿਲ ਜੂਗਾ।
ਉਹ ਡਬਲ ਕਲੱਚ।
ਉਹ ਤੋਂ ਬਾਅਦ Sonalika DI ਆ ਗਿਆ। ਸਰ, ਇਹ ਕਿੰਨਾ ਮਾਡਲ ਆ ਜੀ?
ਇਹ ਤਿੰਨ ਮਾਡਲ ਜੀ, ਪਾਵਰ ਸਟੀਅਰਿੰਗ।
2003 ਮਾਡਲ, ਪਾਵਰ ਸਟੀਅਰਿੰਗ ਚ ਆ ਦੋਸਤੋ, ਦੇਖ ਸਕਦੇ ਹੋ ਕੰਡੀਸ਼ਨ ਇਹਦੀ ਵੀ। ਇਹ ਸਰ ਕਿੰਨੇ ਆ?
ਇਹ 260 ਜੀ।
2,60,000 ਰੁਪਏ ਦੋਸਤੋ ਇਹਦੀ ਡਿਮਾਂਡ ਆ। ਉਸ ਤੋਂ ਬਾਅਦ ਆ ਗਿਆ ਪ੍ਰੀਤ। ਇਹ ਕਿੰਨਾ ਮਾਡਲ ਆ ਜੀ?
ਇਹ ਵੀ 20 ਹੈ ਜੀ।
ਦੋਸਤੋ, 20 ਮਾਡਲ ਆ, ਟਰੈਕਟਰ ਬਹੁਤ ਸੋਹਣਾ ਆ।
ਪਾਵਰ ਸਟੀਅਰਿੰਗ, ਤੇਲ ਬ੍ਰੇਕ, ਡਿਸਟ੍ਰੀਬਿਊਟਰ ਲੱਗਾ।
ਠੀਕ ਆ ਜੀ। ਤੇ ਇਹਦੀ ਸਰ ਕੀ ਡਿਮਾਂਡ ਕਰਦੇ ਆਪਾਂ?
ਇਹਦੀ 360 ਜੀ।
3,60,000 ਚ ਦੋਸਤੋ ਇਹ ਟਰੈਕਟਰ ਵੀ ਤੁਹਾਨੂੰ ਮਿਲ ਜੂਗਾ। ਲੋਨ ਦੀ ਫੈਸਿਲਿਟੀ ਇਹਤੇ ਵੀ ਅਵੇਲੇਬਲ ਆ। ਲਓ ਜੀ, ਉਹ ਤੋਂ ਬਾਅਦ ਆ ਗਿਆ ਤੁਹਾਡੇ ਵਾਸਤੇ ਫਾਰਮ ਟਰੈਕ। ਤੇ ਸਰ, ਇਹ ਕਿੰਨਾ ਮਾਡਲ ਆ ਜੀ?
ਇਹ 97 ਜੀ।
97 ਮਾਡਲ ਆ ਦੋਸਤੋ, ਇਹਦੀ ਵੀ ਕੰਡੀਸ਼ਨ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਵੀ ਟਰੈਕਟਰ ਖੜਾ ਤੁਹਾਡੇ ਵਾਸਤੇ। ਤੇ ਸਰ, ਇਹਦੀ ਡਿਮਾਂਡ ਆਪਾਂ ਕਿੰਨੀ ਕਰਦੇ ਹਾਂ ਜੀ?
ਇਹਦੀ 120 ਜੀ।
1,20,000 ਚ ਦੋਸਤੋ ਇਹ ਵੀ ਟਰੈਕਟਰ ਤੁਹਾਨੂੰ ਮਿਲ ਜੂਗਾ। 5245। ਸਰ, ਇਹ ਕਿੰਨਾ ਮਾਡਲ ਆ ਜੀ?
ਮੈਸੀ ਹੈ ਜੀ ਇਹ।
ਅੱਛਾ, ਮੈਸ਼ੀ ਆ ਜੀ ਇਹ।
ਇਹ ਤਿੰਨ ਮਾਡਲ ਹੈ ਜੀ।
2003 ਮਾਡਲ ਆ ਮੈਸ਼ੀ ਦੋਸਤੋ, ਦੇਖ ਸਕਦੇ ਹੋ। ਤੇ ਇਹਦੀ ਸਰ ਕੀ ਡਿਮਾਂਡ ਆ ਜੀ?
ਇਹ 25।
2,05,000 ਰੁਪਿਆ ਦੋਸਤੋ ਇਹਦੀ ਡਿਮਾਂਡ ਆ। ਤੇ ਉਸ ਤੋਂ ਬਾਅਦ ਆ ਗਿਆ ਫਿਰ ਮੈਸ਼ੀ।
ਇਹ ਹੈਗਾ ਜੀ 9500।
9500, ਠੀਕ ਆ ਜੀ।
17 ਮਾਡਲ।
ਜੀ।
ਹਾਂਜੀ, ਇਹਦਾ 4 ਲੱਖ।
ਕਿੰਨੇ ਆ ਜੀ?
4.10 ਕਰ ਲਓ।
4,10,000 ਰੁਪਿਆ ਦੋਸਤੋ ਇਹ ਟਰੈਕਟਰ ਦੀ ਡਿਮਾਂਡ ਆ। MRF ਦੇ ਟਾਇਰ ਨੇ, ਬਿਲਕੁਲ ਸੋਹਣੀ ਕੰਡੀਸ਼ਨ ਦੇ ਵਿੱਚ ਆ।
4.10।
4,10,000 ਚ ਤੁਹਾਨੂੰ ਇਹ ਟਰੈਕਟਰ ਦੋਸਤੋ ਦੇਖਣ ਨੂੰ ਮਿਲ ਜੂਗਾ। ਉਹ ਤੋਂ ਬਾਅਦ ਫਿਰ ਜੌਂਡੀਅਰ ਆ ਗਿਆ 5310।
10 ਮਾਡਲ ਮੇਰੇ ਕੋਲ।
2010 ਮਾਡਲ ਆ ਜੀ, ਬਹੁਤ ਸੋਹਣੀ ਕੰਡੀਸ਼ਨ ਆ, ਟਾਇਰ ਟੂਰ ਓਕੇ ਨੇ, ਪਾਵਰ ਸਟੀਅਰਿੰਗ ਆ। ਮੈਂ ਕਹਿੰਦਾ ਇਹ ਵੀ ਬਹੁਤ ਸੋਹਣਾ ਟਰੈਕਟਰ ਆ। ਤੇ ਸਰ, ਇਹਦੀ ਕੀ ਡਿਮਾਂਡ ਆ ਜੀ?
ਇਹਦੀ 475।
4,75,000 ਰੁਪਏ ਚ ਦੋਸਤੋ ਤੁਹਾਨੂੰ ਇਹ ਮਿਲ ਜੂਗਾ। ਲੋਨ ਹੋ ਜੂ ਸਰ ਇਹ ਤੇ?
ਇਹਦੇ ਹੋ ਜੀ।
ਲੈ ਵੀ ਦੋਸਤੋ, ਲੋਨ ਦੀ ਫੈਸਿਲਿਟੀ ਵੀ ਅਵੇਲੇਬਲ ਆ। ਇਹ ਪਿੰਡ ਸਰਹੰਦ ਤੋਂ ਭਾਦਸੋਂ ਰੋਡ ਦੇ ਉੱਪਰ ਪੈਂਦਾ ਦੋਸਤੋ। ਜੇ ਤੁਸੀਂ ਟਰੈਕਟਰ ਖਰੀਦਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ, ਤਾਂ ਨੰਬਰ ਲੈ ਸਕਦੇ ਹੋ। ਜਿਹੜੇ ਵੀਰ ਨੇ ਟਰੈਕਟਰ ਲੈਣਾ ਤਾਂ ਸਾਨੂੰ ਕਮੈਂਟ ਕਰ ਦਿਓ, ਤੁਹਾਨੂੰ ਨੰਬਰ ਨਾਲ ਦੀ ਨਾਲ ਭੇਜਿਆ ਜਾਊਗਾ। Thank you ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਸੇ ਤਰ੍ਹਾਂ ਆਪਣੇ ਚੈਨਲ ਤੇ ਵਧੀਆ ਵਧੀਆ ਵੀਡੀਓ ਦੇਖਣ ਵਾਸਤੇ।